ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਸਨੀ ਇਨਕਲੇਵ ਵਿਖੇ ਕੁਲਦੀਪ ਸਿੰਘ ਧਾਲੀਵਾਲ ਦੇ ਚੋਣ ਪ੍ਰਚਾਰ ਸੰਬੰਧੀ ਇੱਕ ਵਿਸ਼ਾਲ ਰੈਲੀ ਸਤਨਾਮ ਸਿੰਘ ਛੀਨਾ ਵੱਲੋਂ ਕਰਵਾਈ ਗਈ, ਜਿਸ ਵਿੱਚ ਆਪ ਵਰਕਰਾਂ ਤੇ ਇਲਾਕਾ ਵਾਸੀਆਂ ਨੇ ਭਾਰੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਡਾਕਟਰ ਜਸਬੀਰ ਸਿੰਘ ਸੰਧੂ ਉਚੇਚੇ ਤੌਰ ਤੇ ਪਹੁੰਚੇ। ਡਾਕਟਰ ਸੰਧੂ ਨੇ ਆਪਣੇ ਸੰਬੋਧਨ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਤੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਅਕਾਲੀ ਦਲ ਵਿੱਚ ਭਾਈ ਭਤੀਜਾਵਾਦ ਨੂੰ ਮੁੱਖ ਰੱਖਦਿਆਂ ਪਿਛਲੇ 3 ਤੋਂ 4 ਦਹਾਕਿਆਂ ਤੋਂ ਵੱਧ ਅਰਸੇ ਤੋਂ ਪਾਰਟੀ ਦੀ ਸੇਵਾ ਕਰਦੇ ਆ ਰਹੇ ਕੱਟੜ ਅਕਾਲੀਆਂ ਨੂੰ ਅਣਗੌਲਿਆ ਕੀਤਾ ਗਿਆ ਹੈ, ਜਿਸ ਦੇ ਚੱਲਦੇ ਨਾਰਾਜ਼ ਹੋਏ ਅਕਾਲੀ ਆਗੂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਕੰਮਾਂ ਨੂੰ ਵੇਖਦੇ ਹੋਏ ਧੜਾਧੜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਂਦਿਆਂ ਰੇਤ ਮਾਫੀਆ, ਭੂ ਮਾਫੀਆ, ਡਰੱਗ ਮਾਫੀਆ ਅਤੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਹੈ। 75 ਸਾਲਾਂ ਵਿੱਚ ਕਿਸੇ ਵੀ ਸਰਕਾਰ ਨੇ ਜ਼ਮੀਨਾਂ ਛਡਵਾਉਣ ਦਾ ਹੌਸਲਾ ਨਹੀਂ ਕੀਤਾ। ਆਪ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਕਾਲੀ ਕਾਂਗਰਸੀ ਆਗੂਆਂ ਵੱਲੋਂ ਨਾਜਾਇਜ਼ ਕੀਤੇ ਕਬਜ਼ੇ ਛਡਵਾਏ ਹਨ। ਉਹਨਾਂ ਆਮ ਜਨਤਾ ਨੂੰ ਅਪੀਲ ਕੀਤੀ ਕਿ ਜਿਸ ਤਰ੍ਹਾਂ ਤੁਸੀਂ ਵਿਧਾਨ ਸਭਾ ਵਿੱਚ ਅਕਾਲੀ ਤੇ ਕਾਂਗਰਸੀਆਂ ਦਾ ਸਫਾਇਆ ਕੀਤਾ ਹੈ, ਉਸੇ ਤਰ੍ਹਾਂ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਕੇਂਦਰ ਦੀ ਭਾਜਪਾ ਸਰਕਾਰ ਨੂੰ ਕੇਂਦਰ ਚੋਂ ਬਾਹਰ ਕਰਨਾ ਜ਼ਰੂਰੀ ਹੈ। ਉਹਨਾਂ ਆਏ ਹੋਏ ਇਲਾਕਾ ਵਾਸੀਆਂ ਨੂੰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਵੀ ਕੀਤੀ। ਇਸ ਮੌਕੇ ਸਤਨਾਮ ਸਿੰਘ ਛੀਨਾ ਨੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਡਾਕਟਰ ਜਸਬੀਰ ਸਿੰਘ ਸੰਧੂ ਨੂੰ ਵਿਸ਼ਵਾਸ ਦਿਵਾਇਆ ਕਿ ਸਨੀ ਇਨਕਲੇਵ ਦੇ ਲੋਕ ਇੱਕ ਤਰਫਾ ਮਨ ਬਣਾਇਆ ਹੈ ਕਿ ਉਹ ਝਾੜੂ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾਉਣ ਵਿੱਚ ਵੱਡਾ ਯੋਗਦਾਨ ਪਾਉਣਗੇ।
ਰੈਲੀ ਤਾਂ ਜੀ ਲੀਡ ਦੀ ਰੈਲੀ ਸੀ ਸਾਡੀ, ਆਪਾਂ ਜਿੱਤ ਚੁੱਕੇ ਆਂ। ਅੱਜ ਰਣਦੀਪ ਸਿੰਘ ਛੀਨਾ ਜੀ ਵੱਲੋਂ, ਸਤਨਾਮ ਸਿੰਘ ਛੀਨਾ ਜੀ ਵੱਲੋਂ ਜਿਹੜੀ ਰੈਲੀ ਕੀਤੀ ਗਈ ਹੈ ਸਨੀ ਇਨਕਲੇਵ ਹਲਕਾ ਪੱਛਮੀ ਦੇ ਵਿੱਚ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ, ਨਵੇਂ ਸਾਡੀ ਪਾਰਟੀ 'ਚ ਜੁਆਇਨ ਹੋਏ ਸਾਰੇ ਅਕਾਲੀ ਦਲ ਦੇ ਦਰਜਾ ਬਦਰਜਾ ਅਹੁਦੇਦਾਰ, ਵਲੰਟੀਅਰ, ਸਾਰਿਆਂ ਨੇ, ਮੇਰੀਆਂ ਭੈਣਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਇੱਕ ਭਰਵੀਂ ਮੀਟਿੰਗ ਜਿਹੜੀ ਆ, ਉਹ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਇਹਦੇ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ 2 ਸਾਲਾਂ ਦੀਆਂ ਨੀਤੀਆਂ ਦਾ ਬਿਊਰਾ ਦਿੱਤਾ ਗਿਆ, ਪਿਛਲੇ 10 ਸਾਲਾਂ ਦੀਆਂ ਸਰਕਾਰਾਂ ਦਾ ਬਿਊਰਾ ਦਿੱਤਾ ਗਿਆ। ਸੋ ਇੱਕੋ ਗੱਲ ਕਹਿੰਦੇ ਆ, ਜੇ ਕੰਮ ਕੀਤੇ ਆ ਵੋਟ ਪਾ ਦਿਓ, ਨਹੀਂ ਕੀਤੇ ਤੇ ਨਾ ਪਾਇਓ। ਮੈਂ ਜੀ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਸਵਾਗਤ ਕਰਦਾ, ਕਿਉਂਕਿ ਉਹਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੂੰ ਪਸੰਦ ਕੀਤਾ ਤੇ ਅਕਾਲੀ ਦਲ ਨੂੰ ਦਰਕਿਨਾਰ ਕਰਦੇ ਹੋਏ ਆਮ ਆਦਮੀ ਪਾਰਟੀ ਸ਼ਾਮਲ ਹੋਏ। ਮੈਂ ਉਹਨਾਂ ਸਾਰਿਆਂ ਵੀਰਾਂ ਦਾ, ਮੇਰੇ ਵੀਰ ਨੇ ਸਾਰੇ, ਕੋਈ ਮੇਰਾ ਹੀ 2 ਸਾਲ ਸੀਨੀਅਰ ਹੈ ਕਾਲਜ ਚੋਂ, ਕੋਈ 3 ਸਾਲ ਸੀਨੀਅਰ ਹੋਣਗੇ, ਉਹ ਮੇਰੇ ਹੀ ਹਲਕੇ ਦੇ ਆ, ਮੇਰੇ ਨਾਲ ਹੀ ਆਏ ਆ ਤੇ ਮੇਰੇ ਰੈਲੀ ਦੇ ਵਿੱਚ ਵੀ ਆਏ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹ ਜੀ ਸੁਖਬੀਰ ਬਾਦਲ ਨੂੰ ਨਾ ਪਿੱਛੇ ਜਿਹੇ ਥੋੜੇ ਦਿਨ ਪਹਿਲਾਂ ਇੱਕ ਇੰਟਰਵਿਊ ਆਇਆ ਸੀ ਸੁਖਬੀਰ ਬਾਦਲ ਦਾ, ਕਹਿੰਦਾ ਜੀ ਮੈਨੂੰ ਨਾ ਝਾੜੂ ਮਨਹੂਸ ਲੱਗਦਾ। ਉਹ ਤੁਹਾਨੂੰ ਤੇ ਮਨਹੂਸ ਆਪੇ ਲੱਗਣਾ। 2022 ਚ ਇਹੋ ਜਿਹਾ ਸਫਾਇਆ ਕੀਤਾ, ਦੁਬਾਰਾ ਉੱਠ ਨਹੀਂ ਸਕੇ। ਅੱਜ ਤੁਸੀਂ ਪੰਜਾਬ ਬਚਾਉਣ ਵਾਸਤੇ ਨਿਕਲੇ ਹੋ ਤੇ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਹੋ। ਤੁਹਾਡੇ ਕੋਲ ਤੇ ਆਪਣੀ ਇੱਕ ਸੀਟ ਨਹੀਂ ਬਚਾਈ ਜਾਣੀ ਜਿਹੜੀ ਬਠਿੰਡੇ ਵਾਲੀ ਰਹਿ ਗਈ ਹੈ, ਪੰਜਾਬ ਕਿੱਥੋਂ ਬਚਾਉਣਾ ਤੁਸੀਂ? ਜਦੋਂ ਪੰਜਾਬ ਬਚਾਉਣ ਦਾ ਰੌਲਾ ਸੀ, ਉਦੋਂ ਦਾ ਤੁਸੀਂ ਪੰਜਾਬ ਨੂੰ ਰੋਲਤਾ, ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਲੈ ਕੇ ਆਂਦਾ। ਅੱਜ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਆ। ਸੋ ਪੰਜਾਬ ਨਹੀਂ ਬਚਾਉਣ ਨਿਕਲੇ, ਆਪਣਾ ਪਰਿਵਾਰ ਬਚਾਉਣ ਨਿਕਲੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਤਵੰਤੇ ਸੱਜਣਾਂ ਜਿਨ੍ਹਾਂ ਨੇ ਮੇਰੇ ਸੰਨੀ ਇਨਕਲੇਵ ਵਿੱਚ ਤੇ ਆਨੰਦਪੁਰੀ ਪੰਚਾਇਤ ਵਿੱਚ ਆ ਕੇ ਸਾਡਾ ਮਾਣ ਵਧਾਇਆ, ਇੱਜ਼ਤ ਮਾਣ ਬਖਸ਼ਿਆ, ਸਾਰੀ ਸੰਗਤ ਮੇਰੇ ਘਰ ਹਾਜ਼ਰ ਹੋਈ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸ਼ੁਕਰੀਆ।
ਬਹੁਤ ਗਰਮੀ ਦੇ ਬਾਵਜੂਦ ਲੋਕ ਇੱਥੇ ਬੈਠੇ ਰਹੇ ਜੀ।
ਬਾਵਜੂਦ ਬੜੀ ਗਰਮੀ ਦੇ ਬਾਵਜੂਦ ਵੀ ਸਾਰੇ ਜਿਹੜੇ ਇੱਥੇ ਬੈਠੇ ਰਹੇ, ਇੰਨਾ ਚਿਰ ਵੇਟ ਕੀਤਾ।
ਆਓ ਆਓ, ਇੱਧਰ ਆਓ, ਇੱਥੇ ਆਓ।
ਸਾਰਿਆਂ ਪਤਵੰਤੇ ਸੱਜਣਾਂ ਦਾ ਧੰਨਵਾਦ, ਸ਼ੁਕਰੀਆ।
ਰੈਲੀ ਤੇ ਜੀ ਅਸੀਂ ਸਾਰਿਆਂ ਜਿੰਨੇ ਵੀ ਇੱਥੇ ਵਲੰਟੀਅਰ ਆਏ ਨੇ ਸੰਨੀ ਇਨਕਲੇਵ ਤੇ ਆਨੰਦਪੁਰੀ ਦੀ ਪੰਚਾਇਤ ਵੱਲੋਂ, ਅਸੀਂ ਸਾਰਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੇ ਮਾਣ ਸਤਿਕਾਰ ਦਿੱਤਾ ਵਾ। ਆਏ ਲੀਡਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਇਹਨਾਂ ਨੇ, ਸੰਗਤ ਨੇ ਇੱਕ ਬਹੁਤ ਵੱਡਾ ਮਾਣ ਬਖਸ਼ਿਆ ਵਾ ਕਿ ਇੱਥੇ ਉਹਨਾਂ ਨੂੰ ਵਿਖਾਤਾ ਕਿ ਇਹਨਾਂ ਦੀ ਇਕਜੁੱਟਤਾ ਕਿੰਨੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਝਾੜੂ ਤੇ ਬਟਨ ਤੇ ਦੱਬ ਕੇ ਵੋਟ ਪਾਉਣੀ ਆ, ਵੱਧ ਤੋਂ ਵੱਧ ਵੋਟ ਪਾਉਣੀ ਆ, ਤੇ ਜਿਹੜੀਆਂ ਅਗਲੀਆਂ ਪੰਚਾਇਤ ਦੀਆਂ ਚੋਣਾਂ ਆਉਣੀਆਂ ਵਾ, ਉਹ ਵੀ ਅਸੀਂ ਇਸ ਤਰ੍ਹਾਂ ਹੀ ਸਰਬਸੰਮਤੀ ਨਾਲ ਇੱਕ ਕਰਾਉਣੀਆਂ ਚਾਹੁੰਦੇ ਹਾਂ, ਸਾਂਝੇ ਤੌਰ ਦੇ ਉੱਤੇ ਇੱਕ ਜੁਟਤਾ ਹੋ ਕੇ। ਤੇ ਅਸੀਂ ਸਾਰਿਆਂ ਦਾ ਆਉਣ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।